ਵੀਡੀਓ ਹੋ ਰਿਹਾ।
ਨਾ, ਵੈਸੇ ਹੋ ਰਿਹਾ। ਹਾਂ, ਹੁਣ ਸੁਣਾ, ਸ਼ੁਰੂ ਤੋਂ ਸੁਣਾ।
ਭਾਈ, ਇੱਕ ਮੰਨ ਲੈ ਜ਼ਿਮੀਂਦਾਰ ਤਾ, ਜ਼ਿਮੀਂਦਾਰ ਵਿਚਾਰਾ ਗਰੀਬ ਤਾ।
ਅੱਛਾ।
ਵਿਚਾਰਾ ਜ਼ਿਮੀਂਦਾਰ ਗਰੀਬ ਆ।
ਹਾਂ।
ਘਰੇ ਆਇਆ ਕਰੇ, ਕੰਮ ਕਰਕੇ ਆਇਆ ਕਰੇ, ਦਿਹਾੜੀ ਕਰਕੇ ਆਇਆ ਬੰਦਾ।
ਠੀਕ ਹੈ।
ਘਰੇ ਵਿਚਾਰਾ ਕਈ ਵਾਰ ਰੋਟੀ ਨਹੀਂ ਖਾਂਦਾ, ਸੋ ਜਾਇਆ ਕਰੇ ਜਾ ਕੇ।
ਭੁੱਖਾ, ਹਾਂ, ਭੁੱਖਾ ਸੋ ਜਾਇਆ। ਟਾਈਮ ਮਾੜਾ ਸੀਗਾ।
ਟਾਈਮ ਮਾੜਾ ਸੀ, ਸੋ ਜਾਇਆ ਕਰੇ ਬਈ।
ਅੱਛਾ ਬਾਈ।
ਉਸ ਤੋਂ ਬਾਅਦ ਬਈ ਚਿੜਾ ਚਿੜੀ ਕਾ ਆਲ੍ਹਣਾ ਪਾਇਆ ਤਾ ਉਹਨਾਂ ਕਾ ਆਪਣਾ ਬਰਾਂਡੇ ਤੇ। ਉਹ ਦੇਖਿਆ ਕਰਦੇ ਬਈ ਬੰਦਾ ਵਿਚਾਰਾ ਬਈ ਭੁੱਖਾ ਸੋ ਜਾਏ।
ਹਾਂ।
ਆਪਾਂ ਭਲਾ ਕਰਾਂ ਇਸਕਾ ਬੰਦਾ ਕਾ, ਆਪਣੇ ਘਰ ਰਵਾਂਗਾ ਬਈ।
ਅੱਛਾ।
ਭਲਾ ਕਰੀਏ ਬੰਦਾ ਕਾ।
ਹਾਂ, ਹਾਂ।
ਉਹਨਾਂ ਨੇ ਬਈ ਕੀ ਕਰਿਆ, ਤੁਣਕਾ ਤੁਣਕਾ ਚੱਕ ਕੇ।
ਅੱਛਾ।
ਅੰਨ ਕਾ ਚੌਲ ਮਿਲ ਗਿਆ, ਕੋਈ ਆਪਣੀ ਦਾਲ ਮਿਲ ਗਈ।
ਉਹਨਾਂ ਦੇ ਘਰੋਂ?
ਗੁਰੂ ਕਾ ਲੰਗਰ ਪਾਣ ਲੱਗ ਗਏ ਭੰਡਾਰਾ ਮੈਂ।
ਅੱਛਾ।
ਤੇ ਗੁਰਦੁਆਰੇ ਚ ਪਾਣ ਲੱਗ ਗਏ ਵੀ ਉਹ।
ਚਿੜਾ ਚਿੜੀ?
ਹਾਂ, ਪਾਣ ਲੱਗ ਗਏ, ਬੰਦਾ ਕੋਲ ਗਰੀਬੀ ਚੱਕੀ ਉਸਕੀ।
ਅੱਛਾ।
ਬੰਦਾ ਵੀ ਪੈਸੇ ਵਾਲਾ ਹੋ ਗਿਆ ਬੰਦਾ ਉਹ।
ਅੱਛਾ।
ਗੁਰੂ ਕਾ ਲੰਗਰ ਨਾਲ।
ਹਾਂ।
ਪੈਸੇ ਵਾਲਾ ਹੋ ਗਿਆ ਬਈ। ਉਸ ਤੋਂ ਬਾਅਦ ਬੰਦਾ ਨੇ ਕੀ ਚੱਕਿਆ ਬਈ, ਪੈਸੇ ਵਾਧੂ ਹੋ ਗਏ।
ਹਾਂ।
ਉਹਨਾਂ ਕੋਠੀ ਪਾਣੀ, ਉਹ ਘਰ ਪਾਣਾ, ਨਵਾਂ ਘਰ ਛੇੜ ਦਿਆ।
ਅੱਛਾ।
ਜਿਹੜਾ ਚਿੜੀ ਚਿੜੀ ਆਲ੍ਹਣਾ ਤਾ, ਹਾਂ। ਉਹਨਾਂ ਚੱਕਿਆ ਬਾਹਰ ਮਾਰਿਆ ਵੀ ਚੱਕਿਆ।
ਅੱਛਾ, ਉਹਨੇ ਵੀ ਜਿਹੜਾ ਪੁਰਾਣਾ ਘਰ ਸੀ ਢਾਹ ਤਾ ਉਹ?
ਢਾਹ ਤਾ ਬਈ ਉਹ।
ਵਿੱਚ ਆਲ੍ਹਣੇ ਹੁਣ ਸਭ ਚੱਕ ਤੇ।
ਆਲ੍ਹਣੇ ਚੱਕ ਕੇ ਬਾਹਰ ਵਗਾ ਦਿਏ ਫਿਰ ਉਹਨੇ।
ਅੱਛਾ।
ਜਿਹੜਾ ਹੈਗਾ ਤਾ।
ਹਾਂ।
ਬਈ ਕੀ ਹੋਇਆ ਫਿਰ? ਬਹਿਣ ਲੱਗਦੀ ਆ, ਚਿੜਾ ਚਿੜੀ ਵਿਚਾਰੀ ਫਿਰੈ ਬਾਹਰ ਭੌਂਕਦੇ, ਹਾਂ। ਆਲ੍ਹਣਾ ਹੈਗਾ ਹੁੰਦਾ ਉਹਨਾਂ ਕਾ, ਹਾਂ। ਜਿਹੜੇ ਗੜੇ ਦਿੰਦੇ।
ਹਾਂ। ਉਹਨੇ ਘਰ ਪੱਕਾ ਕਰ, ਲੈਂਟਰ ਪਾ ਤਾ ਹਾਂ।
ਉਹਨੇ ਪੱਕਾ ਘਰ ਕਰ ਲਿਆ ਬਈ। ਉਹ ਫਿਰਦੇ ਰਹੇ ਵਿਚਾਰੇ।
ਅੱਛਾ।
ਬਈ ਬੰਦਾ ਵਾਧੂ ਪੈਸੇ ਹੋ ਗਏ, ਵਧੀਆ ਬੰਦਾ ਭੁੱਲ ਗਿਆ ਸਾਰਾ ਕੁਛ, ਗਰੀਬੀ ਭੁੱਲ ਗਿਆ ਬੰਦਾ।
ਹਾਂ।
ਉਸ ਤੋਂ ਬਾਅਦ ਬਈ ਉਸਕੇ ਬੰਦਾ ਕਾ ਟੋਟਾ ਸ਼ੁਰੂ ਹੋ ਗਿਆ।
ਅੱਛਾ।
5-4 ਸਾਲ ਬਾਅਦ।
ਹਾਂ।
ਜਦ ਬੰਦਾ ਕਾ ਹੰਕਾਰ ਹੋ ਗਿਆ ਵੀ ਪੈਸਾ ਵਾਧੂ ਮਿਲ ਗਿਆ ਆਪਾਂ ਨੇ, ਹੰਕਾਰ ਹੋ ਗਿਆ ਬੰਦੇ ਕਾ।
ਹੰਕਾਰ ਹੋ ਗਿਆ, ਹੰਕਾਰ ਦੇ ਵਿੱਚ ਬੰਦਾ ਭੁੱਲ ਗਿਆ ਸਾਰੇ ਪੁਰਾਣੇ ਜਿਹੜੇ ਟਾਈਮ ਭੁੱਲ ਗਿਆ ਨਾ।
ਭੁੱਲ ਗਿਆ ਸਾਰਾ ਟਾਈਮ ਭੁੱਲ ਗਿਆ ਆਪਕਾ, ਆਪਣਾ ਟਾਈਮ ਇਸ ਤਰ੍ਹਾਂ ਦਾ।
ਵੀ ਹਾਂ, ਹੰਕਾਰ ਚ ਆ ਗਿਆ।
ਹੰਕਾਰ ਚ ਆ ਗਿਆ ਬੰਦਾ। ਬਈ ਹੰਕਾਰ ਚ ਆ ਗਿਆ, ਉਹ ਬਈ ਇਸਕਾ ਘਰ ਬਰਬਾਦ ਹੋਣ ਲੱਗਾ, ਉਸਕਾ ਪਿੱਛਾ ਪੈਰ ਹਟਣ ਲੱਗ ਗਿਆ।
ਅੱਛਾ।
ਉਹ ਕੀ ਕਰਿਆ ਵੀ ਕਿਤੇ ਵਗ ਗਿਆ ਕੋਈ ਸਾਧੂ ਸੰਤ ਮਹਾਤਮਾ ਕੋਲ।
ਹਾਂ।
ਉਹ ਕਹਿਣ ਲੱਗਾ, ਬਾਬਾ ਦੇਖ, ਮੈਂ ਭਲਾ ਕਰਿਆ, ਭੁੱਖਾ ਰਿਹਾ ਹੂੰ, ਐ ਕਰਿਆ, ਬਈ ਮੇਰਾ ਘਰ ਪਿਛੜਨ ਲੱਗ ਗਿਆ।
ਹਾਂ।
ਉਹ ਬਾਬਾ ਕਹਿਣ ਲੱਗਾ ਵੀ ਦੇਖ, ਤੈਂ ਗਲਤ ਕੰਮ ਕਰਿਆ ਜ਼ਿੰਦਗੀ ਮੈਂ।
ਅੱਛਾ।
ਤੇ ਬਈ ਜਿਹੜੇ ਨੇ ਚੀਜ਼ ਨੇ ਕੋਈ ਤੇਰਾ ਘਰ ਬਸਾਇਆ ਤਾ, ਉਸਕਾ ਤੈਂ ਘਰ ਪਾੜ ਦਿਆ, ਤੈਂ ਆਪਣਾ ਘਰ ਬਸਾ ਲਿਆ।
ਹਾਂ।
ਉਸਕਾ ਤੈਂ ਘਰ ਉਜਾੜ ਦਿਆ, ਤੈਂ ਘਰ ਬਸਾ ਲਿਆ।
ਤੈਂ ਆਪਦਾ ਬਣਾ ਲਿਆ।
ਤੈਂ ਬਣਾ ਲਿਆ, ਉਸਕਾ ਘਰ ਉਜਾੜ ਦਿਆ।
ਹਾਂ।
ਕਹੇ ਕਿਵੇਂ? ਕਹੇ ਤੇਰਾ ਚਿੜਾ ਚਿੜੀ ਕਾ ਆਲ੍ਹਣਾ ਹੋਇਆ ਕਰਦਾ।
ਅੱਛਾ।
ਜਿਸ ਟਾਈਮ ਭੁੱਖਾ ਸੋਇਆ ਕਰਦਾ।
ਹਾਂ।
ਹੁਣ ਤੇਰੇ ਤਰਸ ਖਾਇਆ ਤਾ।
ਹਾਂ।
ਉਹ ਤੇਰੀ ਤਪੱਸਿਆ ਲਾਗ ਕਰਨਾ। ਅੱਛਾ। ਇਸਕਾ ਬੰਦਾ ਕਾ ਆਪਾਂ ਭਲਾ ਕਰਾਂ, ਇਸਕਾ ਬੰਦਾ ਕਾ ਆਪਾਂ ਇਸ ਘਰਾਂ ਰਵਾਂ, ਹਾਂ। ਇਸਕਾ ਭਲਾ ਕਰੀਏ।
ਸਹੀ ਗੱਲ ਹੈ।
ਹੈਂ?
ਹਾਂ।
ਉਹ ਬੰਦੇ ਕਾ ਤੇਰਾ ਤੁਣਕਾ ਤੁਣਕਾ ਲੈ ਕੇ ਗੁਰੂ ਕਾ ਲੰਗਰਾਂ ਪਾਣ ਲੱਗ ਗਏ।
ਹਾਂ।
ਗੁਰੂ ਕਾ ਲੰਗਰਾਂ ਪਾਂਦੇ ਤੇਰਾ ਕੰਮ ਚੜ੍ਹ ਗਿਆ ਬਈ ਕਹਵੇ।
ਹਾਂ।
ਉਸ ਟਾਈਮ ਤੈਨੂੰ ਕਾ ਆਲ੍ਹਣਾ ਪੱਟਿਆ ਕਹਵੇ।
ਅੱਛਾ।
ਤੇਰਾ ਤਾਈਂ ਪੈਰ ਵੀ ਛੱਡ ਗਿਆ।
ਸਹੀ ਗੱਲ ਹੈ।
ਹੈਂ?
ਹਾਂ।
ਉਹ ਤੇਰੀ ਬਰਬਾਦੀ ਕਾ ਕਾਰਨ ਆ ਜੀਗਾ ਕਹਵੇ।
ਹਾਂ।
ਇਸਕਾ ਕੋਈ ਹੱਲ ਨਹੀਂ ਕਹਵੇ।
ਅੱਛਾ।
ਜੇ ਬੰਦਾ ਕਿਸੇ ਘਰ ਉਜਾੜੇਗਾ, ਉਹ ਘਰ ਕਦੇ ਉਸਕਾ ਬਸਦਾ ਨਹੀਂ ਹੈਗਾ।
ਸਹੀ ਗੱਲ ਹੈ ਬਈ।
ਠੀਕ ਹੈ ਬਈ।
ਹਾਂ, ਇਹ ਇਹ ਤੋਂ ਸਿੱਖਿਆ ਮਿਲਦੀ ਆਪਾਂ ਨੂੰ।
ਜੇ ਆਪਾਂ ਕਿਸੇ ਘਰ ਉਜਾੜਾਂਗੇ। ਜਾਂ ਸਿੱਖਿਆ ਮਿਲੇ ਆਪਾਂ, ਜੇ ਆਪਾਂ ਕਿਸੇ ਘਰ ਉਜਾੜਾਂਗੇ, ਹੈਂ, ਆਪਣਾ ਘਰ ਕਦੇ ਬਸੇਗਾ?
ਵੀ ਹਾਂ। ਨਹੀਂ ਬਸਦਾ।
ਬਸਦਾ ਨਹੀਂ, ਆਪਾਂ ਉਸਕਾ ਆਲ੍ਹਣਾ ਪੱਟ ਦਿਆ, ਉਹਨੇ ਆਪਣਾ ਘਰ ਬਸਾਇਆ ਤਾ।
ਹਾਂ। ਹਾਂ।
ਅੱਜ ਆਪਾਂ ਨੂੰ ਕਿੰਨੀ ਮੰਨੀ, ਅੱਜ ਉਸਕਾ ਘਰ ਪਾੜਿਆ।
ਉਹਨੇ ਆਪਣੇ ਵਾਸਤੇ ਸੁੱਖਾਂ ਕਿੰਨੀਆਂ ਮੰਨੀਆਂ ਨਾ। ਹਾਂ।
ਬੋਲ। अब तो भी ਪਿੱਛੇ ਹਟ ਗਿਆ।
ਉਹਦੇ ਵਾਸਤੇ ਕੋਈ ਛੱਡ ਦਿੰਦਾ ਕੋਈ ਆਲ੍ਹਣਾ ਨਾ।
ਮੈਂ ਤਾਂ ਇਹ ਸੋਚਣੀ ਜੀ ਆਪਾਂ ਚੀਜ਼ ਜ਼ਿੰਦਗੀ ਮੈਂ ਵੀ ਆਪਾਂ ਕਦੇ ਵਾਸਤਾ ਆਪਣੀ ਜੇ ਆਪਾਂ ਕੁੱਲੀ ਆਪਕੀ ਢਾਹ ਕੇ ਮਹਿਲ ਚਿਣਾ, हाँ। ਵੀ ਉਹ ਕੁੱਲੀ ਕਿਸੇ ਕੀ ਹੈ, ਆਪਾਂ ਉਸ ਘਰ ਪਾੜਾਂਗੇ।
ਸਹੀ ਗੱਲ ਹੈ।
ਮਾੜੀ ਗੱਲ ਹੈ ਬਈ ਇਹ ਚੀਜ਼ ਕੀ। ਹੈਂ, ਬੰਦਾ ਕਦੇ ਸੋਚੋ ਨਾ।
ਇਹ ਹੰਕਾਰ ਚ ਨਾ ਕਦੇ ਹੋ ਨਾ।
ਕਦੇ ਬਈ ਹੰਕਾਰ ਨਾ ਕਰੋ ਇਹ ਚੀਜ਼ ਕਾ। हाँ। ਪਹਿਲਾਂ ਸੋਚੋ ਇਹ ਚੀਜ਼ ਵਾਸਤੇ ਵੀ ਆਪਾਂ ਭਲਾ ਕਰਿਆ, ਉਸਕਾ ਪਹਿਲੀ ਵਾਰ ਸੋਚੋ, ਭਲਾ ਕਰਨਾ।
ਸਹੀ ਗੱਲ ਹੈ, ਆਪਣੇ ਘਰੇ ਕੀੜੇ ਦਾ ਭੌਣ ਹੁੰਦਾ ਕਈ ਵਾਰ, ਹੈ ਨਾ?
ਹਾਂ।
ਆਪਾਂ ਨੂੰ ਚੱਲ ਫਿਰ ਆਪਾਂ ਉਹ ਕੀੜੇ ਦੇ ਭੌਣ ਨੂੰ ਵੀ ਨੁਕਸਾਨ ਪਹੁੰਚਾਉਂਦੇ ਆਪਾਂ।
ਜੀ ਬਈ ਆਪਣੇ ਘਰੇ ਦਰਖਤ ਵੀ ਲੱਗ ਰਿਹਾ, ਆਪਾਂ ਦਰਖਤ ਨਹੀਂ ਵੱਢ ਸਕਦੇ।
ਹਾਂ।
ਉਹ ਵੀ ਆਪਣੀ ਛਾਂ ਦੇਵੇ ਕਾ, ਹੈਂ?
ਛਾਂ ਦਿੰਦਾ ਗਾ। ਜਾਨਵਰ ਉੱਤੇ ਬਹਿੰਦੇ ਨੇ ਨਾ।
ਕੋਈ ਫਲ ਕਾ ਬੂਟਾ ਲੱਗ ਗਿਆ ਆਪਣਾ, ਉਹ ਫਲ ਦੇਵਾ ਬਣੇ।
ਹਾਂ।
ਉਸਕਾ ਕਦੇ ਉਸਕਾ ਜੜ ਨਾ ਨੁਕਸਾਨ, ਉਸ ਜੜ ਨਾ ਵੱਢੋ ਕਦੇ ਵੀ।
ਕਦੇ, ਹਾਂ, ਨੁਕਸਾਨ ਨਾ ਕਰੋ ਕਦੇ ਵੀ। ਕਦੇ ਵੀ ਨਾ ਵੱਢੋ।
ਕਦੇ ਹਰਾ ਦਰਖਤ ਆਪਣਾ, ਹਰਾ ਰੁੱਖ ਆਪਣੇ ਘਰੇ ਲੈ ਗਿਆ ਵਿਹੜੇ ਚ, ਉਸਕੀ ਕਦੇ ਜੜ ਨਾ ਵੱਢੋ।
ਹਾਂ, ਸੁੱਕ ਗਿਆ, ਚਲੋ ਕੋਈ ਚੱਕਰ ਨਹੀਂ।
ਹਾਂ, ਜੇ ਸੁੱਕਿਆ ਪੱਟ ਦੋ।
ਹਾਂ।
ਜਦ ਤੱਕ ਹਰਾ ਖੜਿਆ।
ਜੇ ਆਪਣੇ ਕੀੜੇ ਦਾ ਭੌਣ ਵੀ ਘਰੇ, ਉਹਨੂੰ ਵੀ ਆਪਾਂ ਹਾਂ, ਕਿਉਂਕਿ ਜੇ ਆਪਾਂ ਨੁਕਸਾਨ ਕਰਾਂਗੇ ਇਸ ਦਾ ਵੀ, ਤਾਂ ਆਪਣਾ ਪਹਿਲਾਂ ਬਈ ਨਾ।
ਉਹਨੂੰ ਨਹੀਂ ਪੱਟੋ ਬਈ। ਬਈ ਇੱਕ ਬਸ ਵੈਸੇ ਇਹੀ ਹੈ, ਜੇ ਆਪਾਂ ਘਰ ਬਸਾਵਾਂ ਆਪਣਾ, हाँ। ਘਰ ਹੋ ਵੀ ਬਸਣਾ ਚਾਹੀਏ।
ਸਹੀ ਗੱਲ ਹੈ ਬਈ।
ਹੈਂ? ਇਹ ਗੱਲ ਆਪਾਂ ਉਹਨਾਂ ਕਾ ਆਲਣੇ ਡਾਏ ਬੰਦਾ ਨੇ, हाँ। ਉਹ ਕਿਤੇ ਫਿਰੇ ਵਿਚਾਰੇ, ਕਿਤੇ ਫਿਰੇ, हाँ। ਉਹਨਾਂ ਘਰ ਬਸਾਣ ਪਿੱਛੇ।
ਸਹੀ ਗੱਲ ਹੈ।
ਕਿੱਡੀ ਮਿਹਨਤ ਕਰੀ।
ਕਿੰਨੀ, ਹਾਂ।
ਹੈਂ?
ਜਾਨਵਰ ਹਰੇਕ ਹੈ, ਪਸ਼ੂ ਹੈ, ਪੰਛੀ ਹੈ, ਸੋਚਦਾ ਠੀਕ ਹੈ ਆਪਣੇ ਬਾਰੇ, ਇਹੀ ਗੱਲ ਨਹੀਂ।
ਆਪਾਂ ਕਹੇ ਜੇ ਪੰਛੀ ਵੀ ਆਪਣੇ ਨਾ, ਜੇ ਆਪਣਾ ਘਰਾਂ ਨਾਲ ਪੰਛੀਆਂ ਪਰ ਪਾਣੀ ਪਾਵਾਂ, ਉਹ ਵੀ ਆਪਣੀ ਕੇਅਰ ਕਰੇ। ਹਾਂ। ਜੇ ਆਪਾਂ ਪੰਛੀਆਂ ਦਾਣਾ ਪਾਣਾ, ਜੇ ਤੜਕੀ ਉੱਠ ਗਏ, ਹਾਂ। ਉਹ ਵੀ ਤੜਕੀ
ਆਸ ਤੇ ਆਉਣਗੇ ਆਪਣੇ ਵੀ ਆਉਣਗੇ ਉਹ।
ਕਿਤੇ ਮਰਜੀ ਬਾਗੇ ਪੰਛੀ ਉੱਡ ਕੇ, ਰਾਤ ਨੇ ਟੱਪ ਕੇ ਆਣ, ਸਾਨੂੰ ਚੁੱਗਾ ਮਿਲੇਗਾ, ਆਪਣਾ ਚੁੱਗਾ ਹੈਗਾ ਉੱਥੇ।
ਹਾਂ, ਵੀ ਉੱਥੇ ਆਪਣਾ ਹਾਂ, ਸਹੀ ਗੱਲ ਹੈ।
ਕਿਤੇ ਮਰਜੀ ਫਿਰ ਗਏ। ਇਹ ਚੱਕਰ ਹੋ ਬਈ।
ਘੈਂਟ ਗੱਲਬਾਤ ਆ, ਬਾਕੀ ਓਕੇ, ਲਵ you ਹੈ ਨਾ।
ਹਾਂ, ਲਵ you ਬਾਈ।
ਓਕੇ ਬਾਈ, ਠੀਕ ਹੈ, ਘੈਂਟ ਗੱਲ ਸਾਰੀ।